ਹਾਂਜੀ, ਮੈਂ Hargobind Kaur, ਆਲ Punjab ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ president, Anganwadi Employees Federation of India ਦੀ ਮੈਂ ਨੈਸ਼ਨਲ ਪ੍ਰੈਜ਼ੀਡੈਂਟ ਹਾਂ। ਅਤੇ ਅੱਜ ਜਿਹੜੀ ਅਸੀਂ ਮੁੱਦਾ ਰੱਖ ਰਹੇ ਹਾਂ ਮੀਡੀਆ ਦੇ ਰਾਹੀਂ ਕਿ ਪੰਜਾਬ ਦੀ ਸਰਕਾਰ ਨੇ ਸਰਾਸਰ ਜਿਹੜਾ ਧੱਕਾ ਕੀਤਾ ਹੈ, ਹਾਲਾਂਕਿ ਪਿਛਲੇ ਦੋ ਸਾਲ ਤੋਂ ਹੀ ਆਂਗਣਵਾੜੀ ਵਰਕਰਾਂ ਦੇ ਨਾਲ ਇਹ ਸਰਕਾਰ ਧੱਕਾ ਹੀ ਕਰ ਰਹੀ ਹੈ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ, ਇਹ ਆਂਗਣਵਾੜੀ ਵਰਕਰਸ ਹੈਲਪਰਸ ਨੂੰ ਇਹ ਮਾਣ ਭੱਤਾ ਦੇਣ ਦੇ ਵਿੱਚ ਵੀ ਅਸਫਲ ਸਿੱਧ ਹੋਏ ਹੈ। ਅਸੀਂ ਲੜ ਲੜ ਕੇ ਇਹਨਾਂ ਨਾਲ ਸੰਘਰਸ਼ ਕਰ ਕਰਕੇ ਆਪਣਾ ਮਾਣ ਭੱਤਾ ਕਢਵਾਇਆ। ਹਰ ਰੋਜ਼ ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਵੀ ਸਭ ਤੋਂ ਬੇਸਿਕ ਜਿਹੜੀ ਲੋੜ ਹੁੰਦੀ ਹੈ ਬੰਦੇ ਦੀ, ਉਹ ਹੁੰਦੀ ਹੈ ਕਿ ਇੱਕ ਮਹੀਨਾ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਉਹਦੇ ਬਦਲੇ ਤਨਖਾਹ ਮਿਲੇ। ਪਰ ਇਹਨਾਂ ਨੇ ਅਠਾਰਾਂ ਅਠਾਰਾਂ ਮਹੀਨੇ ਤਨਖਾਹਾਂ ਨਹੀਂ ਦਿੱਤੀਆਂ। ਅੱਜ ਵੀ ਹਾਲਤ ਇਹ ਹੈਗੀ ਹੈ ਕਿ ਸਾਡੀਆਂ ਵਰਕਰਸ ਜਿਹੜੀਆਂ ਨੌ ਨੌ ਮਹੀਨੇ ਹੋ ਗਏ, ਉਹਨਾਂ ਨੂੰ ਮਾਣ ਭੱਤਾ ਹਾਲੇ ਤੱਕ ਵੀ ਨਹੀਂ ਮਿਲਿਆ ਹੈਗਾ। ਜਦੋਂ ਅਸੀਂ ਇਹ ਮੁੱਦਿਆਂ 'ਤੇ ਲੜਦੇ ਹਾਂ, ਆਵਾਜ਼ ਚੱਕਦੇ ਹਾਂ, ਤਾਂ ਸਰਕਾਰ ਨੇ ਜਿਹੜਾ ਮੈਨੂੰ ਪਹਿਲਾਂ ਨੋਟਿਸ ਜਾਰੀ ਕੀਤਾ, ਕਹਿੰਦੇ ਕਿ ਤੁਸੀਂ ਧਰਨੇ ਮੁਜ਼ਾਹਰੇ ਕਰਦੇ ਹੋ ਅਤੇ ਸਰਕਾਰ ਦਾ ਅਕਸ ਖਰਾਬ ਹੁੰਦਾ। ਦੇਖੋ, ਜੇ ਤੁਸੀਂ ਆਪ ਇਹ ਪਾਰਟੀ ਜਿਹੜੀ ਇਹ ਰਾਜ ਕਰ ਰਹੀ ਹੈ, ਆਮ ਆਦਮੀ ਪਾਰਟੀ, ਇਹ ਤਾਂ ਬਣੀ ਧਰਨੇ ਮੁਜ਼ਾਹਰਿਆਂ 'ਚੋਂ ਹੈ ਅਤੇ ਅੱਜ ਇਹਨਾਂ ਨੂੰ ਧਰਨੇ ਮੁਜ਼ਾਹਰੇ ਬਹੁਤ ਔਖੇ ਲੱਗਦੇ ਹੈ। ਅਤੇ ਹੁਣ ਜਿਹੜਾ ਇਹਨਾਂ ਨੇ ਮੈਨੂੰ ਨੌਕਰੀ ਤੋਂ ਹੀ ਫਾਰਗ ਕਰਤਾ, ਇਹ ਕਹਿ ਕੇ ਕਿ ਤੁਸੀਂ ਜਿਹੜਾ ਛੁੱਟੀਆਂ ਵੱਧ ਲਈਆਂ ਦੋ ਹਜ਼ਾਰ ਤੇਈ ਦੇ ਵਿੱਚ, ਅਤੇ ਜਦ ਕਿ ਮੈਂ ਤੀਹ ਸਾਲ ਤੋਂ ਆਂਗਣਵਾੜੀ ਯੂਨੀਅਨ ਦੀ ਪ੍ਰਧਾਨ ਹੈ ਅਤੇ ਮੇਰਾ ਸਾਰਾ ਰਿਕਾਰਡ ਦੇਖਿਆ ਜਾ ਸਕਦਾ ਵੀ ਮੈਨੂੰ ਕਦੇ ਵੀ ਵੀਹ ਛੁੱਟੀਆਂ ਨਾਲ ਸਰਦਾ ਨਹੀਂ ਹੈਗਾ ਕਿ ਜਦੋਂ ਤੁਸੀਂ ਐਜੀਟੇਸ਼ਨ ਕਰਨੀ ਹੈ, ਤੁਹਾਨੂੰ ਤਾਂ ਛੁੱਟੀ ਚਾਹੀਦੀ ਹੈ, ਕਿਉਂਕਿ ਐਜੀਟੇਸ਼ਨ ਦੇ ਵਿੱਚ ਵੀ ਕਿਹੜਾ ਸਾਨੂੰ ਇਹ ਛੁੱਟੀ ਕਾਊਂਟ ਕਰਦੇ ਆ। ਜੇ ਤੁਸੀਂ ਡੈਪੂਟੇਸ਼ਨ ਜਾਣਾ, ਤੁਹਾਨੂੰ ਤਾਂ ਛੁੱਟੀ ਚਾਹੀਦੀ ਹੈ। ਸੋ ਐ ਯੂਨੀਅਨ ਦੀ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਛੁੱਟੀਆਂ ਹਮੇਸ਼ਾ ਹੀ ਚਾਹੀਦੀਆਂ ਸੀ ਅਤੇ ਪਿਛਲੀਆਂ ਸਰਕਾਰਾਂ ਨੇ ਕਦੇ ਇਹ ਨਹੀਂ ਕੀਤਾ ਸੀ ਕਿ ਜਿੰਨੀਆਂ ਛੁੱਟੀਆਂ ਲਓ, ਤੀਹ ਛੁੱਟੀਆਂ ਹੋ ਗਈਆਂ, ਵੀਹ ਸਾਨੂੰ ਮਿਲਦੀਆਂ, ਦਸ ਵੱਧ ਹੋ ਗਈਆਂ, ਵੀਹ ਵੱਧ ਹੋ ਗਈਆਂ, ਜਿੰਨੀਆਂ ਵੀ ਹੋ ਗਈਆਂ, ਕਦੇ ਨਹੀਂ ਕੁਛ ਕਿਹਾ ਸੀ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਇਹਨੂੰ ਕਿੱਦਾਂ ਹਰਾਸ ਕੀਤਾ ਜਾਵੇ। ਫਿਰ ਇਹਨਾਂ ਨੇ ਪੁਆਇੰਟ ਫੜਿਆ ਵੀ ਇਹਦੀਆਂ ਛੁੱਟੀਆਂ ਚੈੱਕ ਕਰੋ ਕਿੰਨੀਆਂ, ਤਾਂ ਛੁੱਟੀਆਂ ਮੇਰੀਆਂ ਜਿਹੜੀਆਂ ਵੱਧ ਸੀਗੀਆਂ ਦੋ ਹਜ਼ਾਰ ਤੇਈ ਦੇ ਵਿੱਚ, ਬਾਈ 'ਚ ਵੀ ਵੱਧ, ਸਾਰੇ ਸਾਲਾਂ 'ਚ ਵੱਧ ਹੀ ਸੀਗੀਆਂ। ਤਾਂ ਇਹਨਾਂ ਨੇ ਜਿਹੜਾ ਮੈਨੂੰ ਲੈਟਰ ਜਾਰੀ ਕਰਤਾ ਕਿ ਤੁਸੀਂ ਛੁੱਟੀਆਂ ਵੱਧ ਲਈਆਂ, ਅਤੇ ਹਾਲਾਂਕਿ ਕੋਈ ਇੱਦਾਂ ਦਾ ਰੂਲ ਨਹੀਂ ਸੀਗਾ ਕਿ ਅਸੀਂ ਵੀਹ ਤੋਂ ਵੱਧ ਛੁੱਟੀਆਂ ਨਹੀਂ ਲੈ ਸਕਦੇ। ਹਰ ਇੰਪਲਾਈ ਦਾ ਇਹ ਰਾਈਟ ਹੈਗਾ ਕਿ ਜਿਹੜੀਆਂ ਉਹ ਆਪਣੀ ਜਿਹੜੀ ਤਨਖਾਹ ਘਟਾ ਕੇ ਛੁੱਟੀ ਲੈ ਸਕਦਾ, ਉਹਨੂੰ ਲੋੜ ਹੈਗੀ ਹੈ, ਵੀਹ ਛੁੱਟੀਆਂ ਪੂਰੀਆਂ ਹੋ ਗਈਆਂ, ਫਿਰ ਉਹ ਕੀ ਕਰੂਗਾ? ਕੋਈ ਐਮਰਜੈਂਸੀ ਹੋ ਗਈ, ਕੁਛ ਵੀ ਹੋ ਗਈ, ਤਾਂ ਅਸੀਂ ਛੁੱਟੀ ਲੈ ਸਕਦੇ ਸੀਗੇ। ਹਾਲਾਂਕਿ ਅਸੀਂ ਇੰਪਲਾਈ ਵੀ ਨਹੀਂ ਹੈਗੀਆਂ, ਪਰ ਫਿਰ ਵੀ ਅਸੀਂ ਉਹਨਾਂ ਰੂਲਾਂ ਦੇ ਅਧੀਨ ਚੱਲਦੇ ਸੀ ਵੀ ਚਲੋ ਜਿਹੜੇ ਸਰਕਾਰ ਨੇ ਬਣਾਏ ਆ, ਸਾਨੂੰ ਉਹਨੂੰ ਮੰਨੀਏ। ਤਾਂ ਇਹਨਾਂ ਨੇ ਹੁਣ ਮਈ ਦੋ ਹਜ਼ਾਰ ਚੌਵੀ ਨੂੰ ਇੱਕ ਚਿੱਠੀ ਜਾਰੀ ਕੀਤੀ ਹੈ ਕਿ ਆਂਗਣਵਾੜੀ ਵਰਕਰ ਵੀਹ ਤੋਂ ਵੱਧ ਛੁੱਟੀਆਂ ਨਹੀਂ ਲੈ ਸਕਦੀਆਂ। ਪਰ ਇਹ ਛੁੱਟੀਆਂ ਜਿਹੜੀਆਂ ਮੇਰੀਆਂ, ਜਿਨ੍ਹਾਂ 'ਤੇ ਮੇਰੇ 'ਤੇ ਐਕਸ਼ਨ ਲਿਆ ਗਿਆ, ਮੇਰੀ ਤਨਖਾਹ ਕੱਟੀ ਗਈ ਹੈ, ਮਨਜ਼ੂਰ ਛੁੱਟੀਆਂ ਹੈਗੀਆਂ ਦੋ ਹਜ਼ਾਰ ਤੇਈ ਦੀਆਂ ਛੁੱਟੀਆਂ। ਸੋ ਇਹ ਪਹਿਲੀ ਬੇਸਲੈਸ ਗੱਲ ਕੀਤੀ ਹੈ ਇਹਨਾਂ ਨੇ ਮੇਰੇ ਖਿਲਾਫ। ਦੂਜਾ, ਇਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਭਾਗ ਲਿਆ।
ਇਹਦੇ ਬਾਰੇ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਅਸੀਂ ਸੋਸ਼ਲ ਵਰਕਰ ਹਾਂ। ਜਦੋਂ ਅਸੀਂ ਸਰਕਾਰ ਦੇ ਕੋਲ ਆਪਣਾ ਮੰਗ ਪੱਤਰ ਲੈ ਕੇ ਜਾਂਦੇ ਹਾਂ ਕਿ ਸਾਨੂੰ ਸਰਕਾਰੀ ਮੁਲਾਜ਼ਮ ਦਾ ਦਰਜਾ ਦਿੱਤਾ ਜਾਵੇ, ਤਾਂ ਸਰਕਾਰ ਕਹਿੰਦੀ ਅਸੀਂ ਤੁਹਾਨੂੰ ਮੁਲਾਜ਼ਮ ਨਹੀਂ ਮੰਨ ਸਕਦੇ। ਕੋਰਟ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਸਰਕਾਰ ਜਵਾਬ ਦੇ ਦਿੰਦੀ ਹੈ ਕਿ ਅਸੀਂ ਇਹਨਾਂ ਨੂੰ ਮੁਲਾਜ਼ਮ ਨਹੀਂ ਮੰਨਦੇ। ਰਾਜ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਜਦੋਂ ਸਵਾਲ ਆਉਂਦਾ, ਉੱਥੇ ਸਰਕਾਰ ਕਹਿ ਦਿੰਦੀ ਹੈ ਵੀ Aanganwadi Worker ਮੁਲਾਜ਼ਮ ਨਹੀਂ ਹੈਗੇ। ਫਿਰ ਜਦੋਂ ਅਸੀਂ ਮੁਲਾਜ਼ਮ ਨਹੀਂ ਹੈਗੇ, ਫਿਰ ਸਾਨੂੰ ਸਾਡਾ ਜਿਹੜਾ ਹੈਗਾ ਬਹੁਤ ਸਾਰੀ Aanganwadi Worker ਪਿਛਲੇ ਲੰਬੇ ਸਮੇਂ ਤੋਂ, ਅੱਜ ਨਹੀਂ, ਲੰਬੇ ਸਮੇਂ ਤੋਂ ਪੰਚਾਇਤ ਮੈਂਬਰ ਹੈ, ਸਰਪੰਚ ਹੈ, ਬਲਾਕ ਸੰਮਤੀ ਮੈਂਬਰ ਹੈ, ਐਮ ਸੀ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ। ਇੱਥੋਂ ਤੱਕ ਸਾਡੀਆਂ Aanganwadi Worker ਅੱਜ ਵੀ ਹੈਗੀਆਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਸੋ ਅਸੀਂ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਸਾਡੇ ਹੱਕ ਦੇ ਵਿੱਚ ਇਹ ਫੈਸਲਾ ਦਿੱਤਾ ਹੋਇਆ ਆ, ਕਾਪੀ ਮੇਰੇ ਕੋਲ ਹੈਗੀ ਹੈ, ਕਿ ਅਸੀਂ ਜਿਹੜਾ ਇਲੈਕਸ਼ਨ ਲੜ ਸਕਦੇ ਹਾਂ, ਅਸੀਂ ਦੋਵੇਂ ਅਹੁਦੇ ਰੱਖ ਸਕਦੇ ਹਾਂ। ਅਤੇ ਜੇ ਅਸੀਂ ਸਿਆਸਤ ਦੇ ਵਿੱਚ ਭਾਗ ਲਵਾਂਗੇ ਤਾਂ ਤਾਂ ਹੀ ਅਸੀਂ ਜਿਹੜਾ ਹੈਗਾ ਆਪਣਾ ਉਹ ਕਰਾਂਗੇ ਨਾ, ਅਸੀਂ ਤਾਂ ਹੀ ਕੋਈ ਅਹੁਦਾ ਰੱਖ ਸਕਦੇ ਹਾਂ। ਅਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਸਾਡੇ ਹੱਕ ਦੇ ਵਿੱਚ ਇਹ ਫੈਸਲਾ ਦਿੱਤਾ ਹੋਇਆ ਕਿ ਅਸੀਂ ਕਰ ਸਕਦੇ ਹਾਂ, ਤਾਂ ਫਿਰ ਇਹ ਮੇਰੇ 'ਤੇ ਕਿੱਦਾਂ ਇਲਜ਼ਾਮ ਲਾ ਸਕਦੇ ਹੈਗੇ ਆ ਕਿ ਮੈਂ ਜਿਹੜਾ ਹੈਗਾ ਵੀ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਲਿਆ, ਜਦੋਂ ਸਾਨੂੰ ਮੁਲਾਜ਼ਮ ਨਹੀਂ ਮੰਨਦੇ, ਅਸੀਂ ਸੋਸ਼ਲ ਵਰਕਰ ਹਾਂ। ਸੋ ਇਹ ਦੋਵੇਂ ਗੱਲਾਂ ਜਿਹੜੀਆਂ ਇਹਨਾਂ ਨੇ ਮੇਰੇ 'ਤੇ ਬੇਸਲੈਸ, ਆਧਾਰਹੀਣ ਗੱਲਾਂ ਕਰਕੇ ਮੈਨੂੰ ਨੌਕਰੀ ਤੋਂ ਕੱਢਿਆ ਹੈਗਾ, ਅਤੇ ਇਹ ਸਿਰਫ ਪੋਲੀਟੀਕਲ ਵੰਡੈਟਾ ਹੈ, ਇਹ ਰਾਜਨੀਤਿਕ ਬਦਲਾਖੋਰੀ ਹੈ। ਕਿਉਂਕਿ ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਬਣੀ ਪਿਛਲੇ ਸਾਲ, ਤਾਂ ਉਦੋਂ ਤੋਂ ਹੀ ਸਰਕਾਰ ਲਗਾਤਾਰ ਮੈਨੂੰ ਨੋਟਿਸ ਕੱਢ ਰਹੀ ਹੈ ਵੀ ਇਹਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਨੌਕਰੀ ਤੋਂ ਬਾਹਰ ਕੀਤਾ ਜਾਵੇ। ਤਾਂ ਇਹਨਾਂ ਨੇ ਸਿਰਫ ਮੈਨੂੰ ਜਿਹੜਾ ਹਰਾਸ ਕਰਨ ਵਾਸਤੇ ਰਾਜਨੀਤਿਕ ਤੌਰ 'ਤੇ ਜਿਹੜਾ ਹੈਗਾ ਇਹ ਬਦਲੇਖੋਰੀ ਦੇ ਅਧੀਨ ਮੈਨੂੰ ਪਰੇਸ਼ਾਨ ਕੀਤਾ। ਨਾਲ ਹੀ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਰਕਾਰ ਇਸ ਗੱਲ ਤੋਂ ਵੀ ਬੁਖਲਾਈ ਹੈ ਵੀ ਪਹਿਲਾਂ ਮੈਂ ਹਜ਼ਾਰਾਂ ਔਰਤਾਂ ਦੀ ਆਗੂ ਸੀਗੀ, ਹੁਣ ਮੈਂ ਲੱਖਾਂ ਔਰਤਾਂ ਦੀ ਆਗੂ ਹਾਂ। ਅਤੇ ਮੈਂ ਪਿਛਲੇ ਸੱਤ ਅੱਠ ਮਹੀਨੇ ਤੋਂ, ਜਦੋਂ ਤੋਂ ਮੈਂ ਪਾਰਟੀ ਜੁਆਇਨ ਕੀਤੀ ਹੈ, ਮੈਂ ਗਰੀਬ ਔਰਤਾਂ ਦੀ, ਖਾਸ ਕਰਕੇ ਬਹੁਤ ਜਿਹੜੇ ਲੋਅਰ ਲੈਵਲ 'ਤੇ ਔਰਤਾਂ ਹੈਗੀਆਂ, ਮੈਂ ਉਹਨਾਂ ਦੀ ਆਵਾਜ਼ ਬਣੀ ਹੈ। ਮੈਂ ਉਹਨਾਂ ਦੀ ਗੱਲ ਜਿਹੜੀ ਸਰਕਾਰ ਕੋਲ ਚੱਕੀ ਹੈ ਕਿ ਇਹਨਾਂ ਨੇ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾਇਆ, ਨਹੀਂ ਦਿੱਤਾ। ਵਿਚਾਰੀਆਂ ਨੇ ਬਹੁਤ ਆਸਾਂ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ।